ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੁਰਜ ਨੱਥੂ ਕੇ ਪਹੁੰਚੇ ਆ, ਓਨਰ ਕੁਲਦੀਪ ਸਿੰਘ ਹੁਣਾਂ ਦੇ ਕੋਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਇਹ ਪਿੰਡ ਦੋਸਤੋ ਬਿਲਕੁਲ ਨਜ਼ਦੀਕ ਪੱਟੀ ਦੇ, ਸਰਹਾਲੀ ਦੇ ਬਿਲਕੁਲ ਸੈਂਟਰ ਦੇ ਵਿੱਚ ਆ। ਸਰਹਾਲੀ ਤੋਂ ਜਦੋਂ ਪੱਟੀ ਵਾਲੀ ਸੜਕ ਆਉਣੇ ਆਪਾਂ ਤੇ ਇਸ ਸੜਕ ਦੇ ਉੱਪਰ ਪਿੰਡ ਬੁਰਜ ਨੱਥੂ ਕੇ ਤੇ ਬੁਰਜ ਰਾਇਕਾ ਪਿੰਡ ਆਮੋ ਸਾਹਮਣੇ ਪਿੰਡ ਆ। ਕੰਡਿਆਲਾ, ਸਰਹਾਲੀ ਮੰਡ, ਇਹ ਪਿੰਡ ਤਕਰੀਬਨ 2-2 3-3 ਕਿਲੋਮੀਟਰ ਦੇ ਘੇਰੇ ਦੇ ਵਿੱਚ ਆ। ਅੱਜ ਇਸ ਵੀਡੀਓ ਦੇ ਵਿੱਚ ਟੋਟਲ 5 ਨਗ ਆਪਾਂ ਤੁਹਾਨੂੰ ਦਿਖਾਉਣੇ ਆ। ਦੋ ਮੱਝਾਂ ਤੁਸੀਂ ਸਾਹਮਣੇ ਦੇਖੋਗੇ, ਇੱਕ ਤੋਕੜ ਗੱਬਣ ਮੱਝ ਦਿਖਾਵਾਂਗੇ, ਪੂਰੇ ਵੱਡੇ ਕੱਦ ਬੁੱਤ ਦੇ ਵਿੱਚ ਆ। ਇੱਕ ਬਿਲਕੁਲ ਸੱਜਰ ਸੂਈ ਇਹ ਝੋਟੀ ਦਿਖਾ ਦਾਂਗੇ, ਬਗੈਰ ਬੱਚੇ ਤੋਂ ਆ, ਬੱਚਾ ਤਾਂ ਐਕਸਪਾਇਰ ਹੋ ਗਿਆ ਸੀਗਾ, ਠੀਕ ਆ ਜੀ। ਇੱਕ ਵੱਛੀ ਬਿਲਕੁਲ ਸੱਜਰ ਤਾਜੀ ਸੂਈ ਹੈ ਤੇ ਦੋ ਇੱਧਰ ਗੱਬਣ ਵਹਿੜਾਂ ਤੁਹਾਨੂੰ ਦਿਖਾ ਦਾਂਗੇ। ਇੱਕ ਜਰਸੀ ਬਰੀਡ ਦੇ ਵਿੱਚ ਇਹ ਵਹਿੜ ਆ ਤੇ ਇੱਕ ਇੱਧਰ ਕ੍ਰੋਸ ਅੰਗ ਦੇ ਵਿੱਚ ਆ, ਠੀਕ ਆ ਜੀ। ਇਹ ਦੋਵੇਂ ਵਹਿੜਾਂ ਗੱਭਣ ਆ ਤੇ ਇੱਕ ਵਹਿੜ ਸੂਈ ਆ। ਪੂਰੀ ਗੱਲਬਾਤ ਕਰਾਂਗੇ ਆਪਾਂ, ਪੰਜਾਂ ਨਗਾਂ ਦੀ ਡਿਟੇਲ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ। ਅੱਜ ਤਰੀਕ ਤੁਸੀਂ ਨੋਟ ਕਰ ਲਓ 1 ਫਰਵਰੀ ਤੇ ਸਮਾਂ ਕੋਈ ਮਾਰਨਿੰਗ ਦੇ 10, 10:30 ਵਜੇ ਦਾ। ਸੋ ਪੂਰੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀ ਕੁਲਦੀਪ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਠੀਕ ਠਾਕ?
ਬਹੁਤ ਵਧੀਆ ਭਾਜੀ, ਠੀਕ ਠਾਕ।
ਹਾਂ ਠੀਕ ਵਧੀਆ, ਬੜੀ ਕਿਰਪਾ ਬਾਬੇ ਨਾਨਕ ਦੀ।
ਠੀਕ ਹੈ ਵੀਰੇ। ਅੱਛਾ ਕੁਲਦੀਪ ਵੀਰੇ, ਨਗ ਅੱਜ ਟੋਟਲ 5 ਵਿਕਾਊ ਆਪਣੇ ਕੋਲ,
ਹਾਂਜੀ 5 6 ਹੀ, ਇੱਕ ਝੋਟੀ ਵੇਗੀ ਹੋਣੀ।
ਇੱਕ ਮੱਝ ਵੇਚਤੀ ਫਿਰ।
ਹਾਂਜੀ ਹਾਂਜੀ।
ਠੀਕ ਹੈ ਵੀਰੇ। ਦੋ ਇਧਰ ਗੱਬਣ ਦੀ ਗੱਲ ਕਰਕੇ, ਦੋ ਪਸ਼ੂ ਆਪਣੇ ਕੋਲ ਗੱਬਣ ਆ।
ਆਹ ਦੋਵੇਂ ਵਹਿੜਾਂ ਗੱਭਣਾਂ, ਆਹ ਸੂਈ ਆ, ਆਹ ਝੋਟੀ ਤਾਜੀ ਸੂਈ ਆ ਤੇ ਬੱਚਾ ਮਰ ਗਿਆ ਫਿਰ।
ਆ ਠੀਕ ਆ, ਠੀਕ ਆ ਜੀ,
ਹਾਂ ਮੈਲਾ ਮਾਰ ਲਈ ਤੇ ਉਹ ਪਰਲੀ ਤੋਕੜ ਗੱਭਣਾ।
ਠੀਕ ਆ ਜੀ।
ਹਾਂਜੀ
ਅੱਛਾ, ਇਹ ਤਕਰੀਬਨ ਕੋਈ 10-12 ਦਿਨਾਂ ਦੇ ਵਿੱਚ ਵਿੱਚ ਹੀ ਆ।
ਤੇ ਇੱਥੇ ਵੀ ਆਵੇ ਮੈਲਾ ਨਹੀਂ ਮਾਰਨਾ, 10 ਕੁ ਦਿਨ ਹੋਏ ਸੂਈ ਨੂੰ।
ਠੀਕ ਆ, ਠੀਕ ਆ।
ਹਾਂ ਬੱਚਾ ਮਰ ਗਿਆ ਵਾ।
ਬੱਚਾ ਮਰ ਗਿਆ ਇਹਦਾ ਹਨਾ। ਲਓ ਵੀ ਠੀਕ ਆ ਜੀ। ਸੋ ਬਾਕੀ ਭਾਅ ਸਵੱਲੇ ਬਿਲਕੁਲ ਜਾਇਜ਼ ਰੇਟ ਹੋਣ ਵਾਲੇ ਆ, ਠੀਕ ਆ ਜੀ। ਜਿੰਨੇ ਵੀ ਆ ਜਾਇਜ਼ ਰੇਟ ਹੋਣਗੇ ਮੁੱਲ ਭਾਪੜ ਤੇ। ਤੇ ਸ਼ੁਰੂਆਤ ਆਪਾਂ ਪਹਿਲੇ ਨੰਬਰ ਤੋਂ ਇੱਥੋਂ ਕਰਾਂਗੇ, ਇੱਕ ਤੋਕੜ ਗੱਬਣ ਮੱਝ ਤੁਹਾਨੂੰ ਦਿਖਾ ਦਿੰਦੇ ਆ, ਠੀਕ ਆ।
ਹਾਂਜੀ
ਤੇ ਇਹ ਕੁਲਦੀਪ ਕਿੰਨੇ ਮਹੀਨੇ ਦੀ ਗੱਬਣ?
ਇਹ 5 ਮਹੀਨੇ ਦੀ ਸੰਧੂ।
5 ਮਹੀਨਿਆਂ ਦੀ ਗੱਭ ਤੇ ਦੁੱਧ ਇਹਦੇ ਥੱਲੇ ਹੋਣਾ ਇਸ ਵਕਤ 5 ਕਿਲੋ ਆ।
ਹਾਂ ਦੁੱਧ 5 ਕਿਲੋ। ਹਾਂ ਕੱਲ ਦੀ ਆਈ ਆ, ਥੋੜਾ ਜੀਲ ਲਾਇਆ ਇਹਨਾਂ ਤੇ।
ਠੀਕ ਆ ਜੀ।
ਹਾਂ 5 ਕਿਲੋ ਦੁੱਧ ਹੈਗਾ, 5 ਕਿਲੋ ਦੁੱਧ।
5 ਮਹੀਨਿਆਂ ਦੀ ਗੱਬਣ ਤੇ 5 ਕਿਲੋ ਦੁੱਧ। ਤੇ ਮਿਲਦੀ ਫਿਰ ਭਾੜੇ ਭੂੜੇ ਦਾ ਕੋਈ ਟੀਕਾ ਟੂਕਾ?
ਨਹੀਂ ਆਪਣੇ ਤਾਂ ਟੀਕਾ ਲਾਇਆ ਜੀ।
ਟੀਕਾ ਲਿਆ ਆਈ ਨੂੰ।
ਹਾਂ ਉੱਥੇ ਤੇ ਪਹਾੜੇ ਤੇ ਹੀ ਤੇ ਇੱਥੇ ਹੁਣ ਦਿਹਾੜੀ ਡੰਗ ਤੈਨੂੰ ਪਤਾ ਕਰੂਗੀ।
ਠੀਕ, ਅੱਜ ਭਲਕ ਚ ਹੀ ਆਈ ਹੈ ਵੀ ਇੱਥੇ, ਕੱਲ ਹੀ ਆਈ ਹੈ।
ਕੱਲ ਆਈ ਆ। ਹਾਂਜੀ
ਲਓ ਵੀ ਹਾਈਟ ਕੱਦ ਪੂਰਾ ਵੱਡਾ ਆਇਆ, ਠੀਕ ਆ ਜੀ। ਫੁੱਲ ਵੱਡੀਆਂ ਮੱਝਾਂ ਦੇ ਵਿੱਚ ਇਹਦੀ ਆਪਾਂ ਗਿਣਤੀ ਕਰਦੇ ਆ।
ਪੂਰੀ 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 ਵੱਡੀ ਆ ਕਿਤੇ,
ਨਾਰਮਲੀ ਏਡੀ ਮੱਝ ਆਪਾਂ ਵੇਖਦੇ ਬਹੁਤ ਘੱਟ ਆ, ਠੀਕ ਆ ਜੀ। ਇਹਦੇ ਤੋਂ ਥੱਲੜੀ ਹਾਈਟ ਦੇ ਪਸ਼ੂ ਅਕਸਰ ਆਪਾਂ ਦੇਖਦੇ ਆ। ਪੂਰੇ ਵੱਡੇ ਕੱਦ ਬੁੱਤ ਵਿੱਚ ਸਿੰਗਲ ਹੱਡੀ ਦੀ ਆ, 5 ਕਿਲੋ ਦੁੱਧ ਤੇ 5 ਮਹੀਨਿਆਂ ਦੀ ਗੱਭਣ, ਚੈੱਕ ਪਾਸ।
ਤੇਰਾ ਠੰਡੀ ਸੀਲ ਚੰਗੀ ਹੈ। ਹੂੰ
ਇੱਥੇ ਆਈ ਹੈ, ਠੀਕ ਆ ਜੀ। ਅੱਜ ਭਲਕ ਦੇ ਵਿੱਚ ਆਈ ਹੈ ਤੇ ਟੀਕਾ ਟੂਕਾ ਲਿਆ ਇਹਨੇ।
ਹਾਂ
ਆਹ ਦੇਖੋ, ਤੇ ਧਾਰਾਂ ਧੂਰਾਂ ਦੀ ਬਰਾਬਰ ਚੋਣ ਚਵਾ ਦੀ ਫਿਰ।
ਹਾਂ ਹਾਂ ਤੋਂ ਚੋਣ ਚੋਣ ਓਕੇ।
ਠੀਕ ਆ ਜੀ।
ਹਾਂਜੀ
ਬਾਕੀ ਟੀਕਾ ਟੂਕਾ ਲਾ ਕੇ ਨਾਰਮਲੀ ਥੱਲੇ ਬੈਠ ਕੇ ਚਵਾਈ ਕਰ ਲੈਂਦੇ ਆ ਜਾਂ ਹਿਲਦੀ ਜੁਲਦੀ ਬਾਅਦ ਵਿੱਚ?
ਨਹੀਂ ਨਹੀਂ ਮਾੜਾ ਮੋੜੀ ਕਰਦੀ ਆ।
ਠੀਕ ਆ ਜੀ।
ਉਹ ਤੇ ਤੈਨੂੰ ਪਤਾ ਜੇ ਟੀਕਾ ਲਗਾ ਮਾੜਾ ਮੋੜਾ ਕਰਨਾ ਹੀ ਕਰਨਾ।
ਮਾੜਾ ਮੋਟਾ ਤਾਂ ਕਰਦੇ ਆ ਪਸ਼ੂ।
ਹਾਂ
ਲਓ ਵੀ ਹਾਈਟ ਪੂਰੀ, ਕੱਦ ਕਾਠ ਪੂਰਾ, ਠੀਕ ਆ ਜੀ। ਤੇ 5 ਕਿਲੋ ਦੁੱਧ, 5 ਮਹੀਨੇ ਦੀ ਗੱਭਣ। ਸੋ ਤੋਕੜ ਗੱਭਣ ਮੱਝਾਂ ਦੇ ਵੀ ਕਾਫੀ ਵੀਰ ਫੋਨ ਕਰਦੇ ਆ, ਠੀਕ ਆ ਜੀ। ਉਹਨਾਂ ਦੇ ਧਿਆਨ ਦੇ ਵਿੱਚ ਆਪਾਂ ਲਿਆ ਦਿੰਦੇ ਆ। ਤੇ ਬਿਲਕੁਲ ਗੁਲਾਈ ਦੇ ਵਿੱਚ ਸਿੰਗ ਘੁੰਮਿਆ ਤੇ ਵਜਨ ਲੋਡ ਹੀ ਕਰਮ ਵਾਲੀ ਨੂੰ ਬਹੁਤ ਜ਼ਿਆਦਾ ਲੱਗਾ। ਆਹ ਦੇਖੋ,
ਇਹ ਤੇ
ਠੀਕ ਹੈ।
ਕੱਦ ਕੁੱਤੇ ਬਹੁਤ ਵੱਡਾ।
ਆ ਨਹੀਂ ਨਹੀਂ, ਮੈਂ ਨਾ ਵੀ ਜਹਾਜ਼ ਹੀ ਹੈ ਕੁਲਦੀਪ ਸਿੰਘ, ਬਹੁਤ ਵੱਡੇ ਕੱਦ ਕਾਠ।
ਹਾਂਜੀ ਹਾਂਜੀ, ਉਹ ਡੰਡਾ ਮੈਨੂੰ ਫੜਾ।
ਚਵਾਈ ਚਵਾਈ ਧਾਰ ਧੁਰ ਦੀ ਪੋਲੀ ਹੈ।
ਹਾਂ ਹਾਂ, ਚੋਣ ਪੋਲੀ।
ਹਾਂ,
ਪਾਣੀ ਪੀਣਾ ਆਣਾ ਤੇ ਆਈ ਮੈਂ ਆਪਦੀ। ਹਾਂ, ਥਣ ਥੋੜਾ ਮਾੜਾ ਚੁੱਕਦੀ ਪਰ ਇਧਰੋਂ, ਪਰ ਹਾਂ ਥੋੜਾ ਉੱਚਾ ਰੱਖਦੀ ਆ, ਧਾਰਾ ਧੁਰਾ ਬਰੋਬਰ ਆ।
ਆ ਛੋਟਾ ਰੱਖਦੀ ਥਾਂ ਨਾ। ਹਾਂ ਹਾਂ, ਠੀਕ ਆ।
ਇਹ ਤੈਨੂੰ ਪਤਾ ਜਨਾਨੀਆਂ ਦੀਆਂ ਕਈ ਚੋਲੀਆਂ ਤੇ ਉਹ ਵੱਧ ਘੱਟ ਮਰਮਰ ਹੋ ਜਾਂਦੀ।
ਇਹ ਕੁਲਦੀਪ ਕੀ ਮੁੱਲ ਆ, ਕੀ ਕਰਨਾ ਡਿਮਾਂਡ ਇਹਦੀ?
ਮੁੱਲ ਤੇ ਥੋੜਾ ਜੋ ਮਰਜ਼ੀ ਕਰ ਲਈਏ, 80 ਕਰ ਲਈਏ, 75 ਕਰ ਲਈਏ, 75,000 ਹੀ ਦੇ ਦਈਏ।
ਹਾਂ ਹਾਂ, 73 ਦੀ।
ਹਾਂ, ਥੋੜਾ ਬਾਦਾ ਕਰ ਦਿਆਂਗੇ।
ਹੋਰ ਵੀ ਵਿੱਚੋਂ ਕੋਈ ਕਸਰ ਕੁਸਰ ਕੱਢ ਦੇ, ਕਿੰਨਾ ਕੁ ਹੋਰ?
ਤੇ ਬਾਕੀ ਐਡੀ ਆਉਂਦੀ ਨਹੀਂ, ਤੈਨੂੰ ਵੀ ਪਤਾ ਜਿੱਡੀ ਹੈਗੀ ਆ।
ਆ ਨਹੀਂ, ਵਜਨ ਲੋਡ ਤਾਂ ਬਹੁਤ ਜ਼ਿਆਦਾ, ਕੱਦ ਬਹੁਤ ਵੈਸੇ ਮੱਝ ਹੀ ਕੜੀ ਹੋਣੀ 1.25 ਲੱਖੋਂ ਬਾਹਰ ਜੇ ਸੱਜਰ ਢੁੱਕੀ ਜਿੱਧਰ ਹੋਈ
ਹਾਂ, ਆ ਜੇ ਹੁਣ ਵੀ ਸੱਜਰ ਹੋਏ ਤਾਂ ਹੁਣ ਵੀ ਕਿੰਨੇ ਦੀ ਆ।
ਆ, ਕੋਈ ਸ਼ੱਕ ਨਹੀਂਗਾ ਜਿਹੜਾ ਪਸ਼ੂ ਸੱਜਰ ਆ।
ਆਹ
ਤੇ
ਹੋਰ 500 ਛੱਡ ਦਿਆਂਗੇ, 72.5 ਦੇ ਦਾਂਗੇ।
72.5 ਦੀ। ਲਓ ਵੀ 72.5 ਦੀ ਇਹ ਤੋਕੜ ਗੱਬਣ ਮੱਝ ਆ ਦੋਸਤੋ।
ਹਾਂ
ਮੱਝ ਕਾਦੀ ਜਹਾਜ਼ ਹੀ ਹੱਟੀਕਾ ਰਾਸ਼ੀਆਂ ਟੈਂਕੀ ਆ, ਫੁੱਲ ਵੱਡੀ ਹਾਈਟ ਕੱਦ ਵਿੱਚ, 5 ਕਿਲੋ ਦੁੱਧ ਤੇ 5 ਮਹੀਨੇ ਦੀ ਗੱਭ, ਅੱਗੇ ਅੱਧੋ ਅੱਧ ਸਮਾਂ ਬਾਕੀ ਇਹਦਾ, ਠੀਕ ਆ ਜੀ।
ਹਾਂ,
ਇੱਧਰ ਸੈਕਿੰਡ ਨੰਬਰ ਤੇ ਕੁਲਦੀਪ ਆ ਜਿਹੜੀ ਆਪਣੇ ਕੋਲ ਝੋਟੀ ਆ ਗਈ ਆ।
ਇਹ ਸਭ ਤਾਜੀ ਸੂਈ ਹਲੇ 8-10 ਦਿਨ ਹੋਏ ਨੇ ਸੂਈ ਤੱਕ।
ਅੱਛਾ ਜੀ,
ਹਾਂ, ਬੱਚਾ ਗਿਆ ਮਾਰਾ, ਦੂਜਾ ਸੂਆ।
ਬੱਚਾ ਮਰ ਗਿਆ ਜੀ। ਓਕੇ,
ਦੁੱਧ ਤੇ ਹੈਗਾ ਸੀ ਇਹਦੇ ਕੋਲ 12-13 ਕਿਲੋ, 13 ਦਾ, ਪਰ ਹੁਣ ਦੁੱਧ ਥੋੜਾ ਵਾ,
ਹਾਂਜੀ। ਹੁਣ ਇਸ ਵਕਤ ਕਿੰਨਾ ਚਵਾਵਾਂਗੇ ਆਪਾਂ?
ਹੁਣ ਹੋਊਗਾ 8 ਵਜੇ 9 ਵਜੇ।
8-9।
ਹਾਂ, ਖਾਦੇ ਕੁਛ ਨਹੀਂ ਆਣਗੇ ਨੇ, ਮਿਲਦੇ ਹਲੇ ਟੀਕਾ ਲਾਈਦਾ ਏ।
ਤੇ ਮਿਲਦੀ ਫਿਰ ਕਿਵੇਂ ਉਸ ਤੋਂ ਬਾਅਦ? ਟੀਕਾ ਟੂਕਾ ਲੈਂਦੀ ਆ।
ਹਾਂ, ਟੀਕਾ ਲੈਂਦੀ ਹਲੇ।
ਲਓ ਦੋਸਤੋ, ਟੀਕਾ ਲਾਉਣ ਤੇ ਠੀਕ ਆ ਜੀ ਪਸ਼ੂ ਦੀ ਆ। ਬੱਚਾ ਜਿਹੜਾ ਐਕਸਪਾਇਰ ਹੋ ਗਿਆ ਸੀ, ਸੋ ਸਾਰੇ ਭਰਾਵਾਂ ਨੂੰ ਪਤਾ ਇੱਕ ਵਾਰੀ ਥੋੜਾ ਜਿਹਾ ਪਸ਼ੂ ਥੜਕ ਜੇ, ਬੱਚਾ ਬੁੱਚਾ ਐਕਸਪਾਇਰ ਹੋ ਜੇ ਤੇ ਪਸ਼ੂ ਟੀਕਾ ਲੈਣਾ ਸ਼ੁਰੂ ਕਰ ਲੈਂਦੇ ਆ। ਫਿਲਹਾਲ ਮੇਰਾ ਭਰਾ ਕੋਈ ਚੰਗੀ ਸੇਵਾ ਕਰਦਾ ਰਿਹਾ, ਠੀਕ ਆ ਜੀ, ਤੇ ਚਾਰ ਚੂੜ ਤੇ ਗੇਜ ਪੈ ਗਈ ਇਹਨੂੰ ਤਾਂ ਭਾਰੇ ਵੰਡ ਤੇ ਮਿਲਦੀ ਰਹੂਗੀ।
ਹਾਂ, ਹੌਲੀ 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 ਆਊਗੀ ਹੁਣ।
ਕੋਈ 10 ਦੀ, ਕੋਈ 12 ਦੀ, 11 ਦਿਨਾਂ ਦੀ ਇੱਥੇ ਸੂਈ ਆ। ਮੈਲੇ ਮੂਲੇ ਤੋਂ ਮੈਨੂੰ ਤਾਂ ਸਟਾਰਟ ਹੋਣੀ ਮੈਲਾ ਲੱਗਾ ਨਹੀਂ ਮਗਰ।
ਹਾਂ, ਨਾਲਾ ਮਾਰਨ ਲੱਗੀ। ਹੂੰ,
ਠੀਕ ਹੈ ਬਈ, ਠੀਕ ਹੈ ਜੀ। ਸੋ ਮੈਲੇ ਮੂਲੇ ਤੋਂ ਤੁਰੀ ਆ।
ਇਹ ਥੋੜਾ ਬਈ ਆਖੀ ਜਾਊਗਾ ਬਈ ਬੱਚਾ ਇਹਨਾਂ ਆਇਆ ਬਈ ਤੋਕੜੀ ਆ।
ਦੁੱਧ 9 ਕਿਲੋ ਕਿ 8?
ਨਾ ਹੋਊਗਾ।
9 ਕਿਲੋ ਆ।
ਹਾਂ
ਲਓ ਵੀ 9 ਕਿਲੋ ਤੇ ਕੋਈ ਭਰਾ ਸੌਦਾ ਕਰ ਲੇ। ਬਾਕੀ ਪਿੱਠ ਪੁੜੇ ਵਾਲੀ ਸਾਈਡ ਤੋਂ ਤੁਸੀਂ ਚੈੱਕ ਕਰੋ, ਫੁੱਲ ਰਾਜੀ ਆ, ਫੁੱਲ ਵਜਨ ਲੋਡ ਆ, ਠੀਕ ਆ ਜੀ। ਸੋ ਝੋਟੀ ਬੜੀ ਪਲੀ ਪਲੀਤੀ ਆ, ਚੰਗੀ ਸੰਭੀ ਆ, ਤੇ ਥੋੜਾ ਜਿਹਾ ਮੇਰਾ ਭਰਾ ਕੋਈ ਹੱਥ ਹੁੱਥ ਭੰਨ ਲੇਗਾ, ਠੀਕ ਆ ਜੀ। ਥੋੜਾ ਜਿਹਾ ਕਿਤੇ ਨਾ ਕਿਤੇ ਗੇਜ ਪੈ ਗਈ ਇਹਨੂੰ ਚਾਰ ਚੂੜ ਦੀ, ਤੇ ਝੋਟੀ ਨਰਮਾ ਪੂਰੀ ਤੋਰੇ ਤਾਰੇ ਤੋਂ ਇਹ ਬਿਲਕੁਲ ਛੋਟੀ ਸਿੰਗੀ ਬਰੀਕ ਆ।
ਹਾਂ, ਬਾਕੀ ਸੋਹਣੀ ਬੜੀ ਆ।
ਵੇਖੋ ਜੀ, ਇਹ ਗੋਲ ਸਿੰਗ ਪਿੱਛੇ ਘੁੰਮ ਕੇ ਲੱਗਾ ਖੁੱਤੀ 'ਚ, ਤੇ ਸ਼ਾਹੀ ਸ਼ੂਈ ਤੁਸੀਂ ਚੈੱਕ ਕਰੋ, ਠੀਕ ਆ ਜੀ।
ਹੂੰ,
ਹਾਂ ਕੁਲਦੀਪ ਵੀਰੇ, ਮਾੜਾ ਹੈਣ ਤੋਰੀ, ਹੈਣ ਤੋਰ ਤੇ ਆਹ ਦੇਖੋ ਜੀ, ਮੈਲਾ ਮੂਲਾ ਦੋਸਤੋ ਮਗਰ ਤੁਹਾਨੂੰ ਥੋੜਾ ਦਿਖਾਈ ਦਊਗਾ, ਠੀਕ ਆ ਜੀ। ਅਜੇ ਦਿਨਾਂ ਦੇ ਵਿੱਚ ਕੋਈ 10 ਦੀ ਮੰਨ ਲਓ, 11 ਦੀ ਮੰਨ ਲਓ, ਕੋਈ 12 13 ਦਿਨੀ ਪਸ਼ੂ ਮੈਲੇ ਮੂਲੇ ਤੋਂ ਸਟਾਰਟ ਹੋ ਜਾਂਦੇ ਆ। ਤੇ ਫਿਲਹਾਲ ਤੁਸੀਂ ਆ ਚੈੱਕ ਕਰੋ।
ਇਹ ਸਭ ਉਧਰੋਂ ਹੀ ਆਏ ਹਰਿਆਣੇ ਚੋਂ।
ਆ
ਹਾਂ, ਤਾਂ ਉਹ ਜੀ ਨੀ ਨਾ ਆਣ ਕੇ ਲਾਉਂਦੀ।
ਤਾਂ ਹੀ ਹੁਣ ਟੁੱਟੀ ਸੇਵਾ ਵਾਲੇ ਪਾਸੇ ਟੁੱਟੀ ਪਈ, ਜਿੱਡੀ ਰਾਜੀ ਹੈ ਨਾ, ਵਜਨ ਦਿਸੀ ਜਾਂਦਾ ਵੀ ਲੁਕਿਆ ਪਿਆ ਪਿੱਠ ਪੂੜਾ, ਇੱਕ ਸਾਰ ਹੀ ਹੋਈ ਪਈ ਆ ਕਰਮਾਂ ਵਾਲੀ
ਹਾਂ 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 ਹਾਂ, ਇੱਕ ਆਉਂਦੀ ਤਾਂ ਬੱਚਾ ਮਰ ਗਿਆ ਤੇ ਚੱਲ ਉਹ ਵੀ ਕਰ ਗਈ ਆ।
ਆ। ਥੋੜਾ ਜਿਹਾ ਉਹ ਵੀ ਹੇਰਵਾ ਕਰ ਗਿਆ ਪਸ਼ੂ। ਲਓ ਵੀ ਬਾਕੀ ਬਹੁਤ ਸੋਹਣੀ ਖੂਬਸੂਰਤ ਕੁਆਲਿਟੀ ਆ। ਚਵਾ ਚਵੂ ਦੀ ਕੁਲਦੀਪ ਮੁੱਕ ਦੀ ਗੱਲ ਆ ਵੀ ਅਗਲੇ ਪਿਛਲੇ ਥਣਾਂ ਦੀ ਚੋਣ ਕਿਵੇਂ ਆ ਭਰਾ?
ਚਵਾ ਚਵੂ ਓਕੇ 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 ਹੋ ਗਈ।
ਕੋਈ ਬਾਅਦ ਘਾਟ ਤੇ ਨਹੀਂ ਕੋਈ ਥਣ ਦੀ?
ਨਾ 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 ਨਾ, ਥਣ ਬਾਅਦ ਘੱਟ ਹੈ।
ਠੀਕ ਹੈ ਜੀ। ਤੋ ਹੈ ਪੋਲੀ ਹੈ ਬਿਲਕੁਲ ਧਾਰ ਪੋਲੀ।
ਪੋਲੀ ਪੋਲੀ।
ਠੀਕ ਆ ਬਈ।
ਲਓ ਜੀ, ਠੀਕ ਆ ਜੀ। ਸੋ ਚੋਣ ਚਾਣ ਦੀ ਪੋਲੀ ਆ ਜਿਹੜੀ ਗੱਲ ਮੇਨ ਆ, ਠੀਕ ਆ ਜੀ, ਕਰਨ ਵਾਲੀ। ਤੇ ਬਾਕੀ ਇਧਰੋਂ ਤੁਹਾਨੂੰ ਆਪਾਂ ਥਣ ਇੱਕ ਵਾਰੀ ਨੇੜੇ ਤੋਂ ਵਿਖਾ ਦਈਏ। ਆਹ ਸਪੇਸ ਵੰਡ ਆ ਬਾਕੀ ਹਵਾਨੇ ਚੱਡੇ ਦੇ ਉੱਪਰ। ਤੇ ਕੁਲਦੀਪ, ਮਾਰਨਿੰਗ ਚਵਾਈ ਕਰੀ ਇਹਦੀ?
ਨਹੀਂ ਹਲੇ।
ਹਜੇ ਕਰਨ ਵਾਲੀ ਆ।
ਨਹੀਂ ਹਲੇ ਕਰਨ ਵਾਲੀ।
ਠੀਕ ਆ ਬਾਈ।
ਹਾਂ, ਤੂੰ ਕਹਿੰਦੇ ਥੋੜਾ ਆਣਾ ਟਾਈਮ ਨਾ, ਤਾਂ ਕਰਕੇ ਫਿਰ ਤਾਂ ਹੀ
ਥੋੜਾ ਲੇਟ ਹੋ ਜਾਈਦਾ ਨਾ, ਉਹਦੇ ਕਰਕੇ ਚੱਕਰ। ਤੇ ਇਹਦਾ ਮੁੱਲ ਕੀ ਕਰਦਾ ਅੱਜ ਦੇਵਾਂਗੇ ਕਿੰਨੇ ਦੀ?
ਉਹਦਾ ਸਭ ਜੇ ਤੇ ਬੱਚਾ ਹੁੰਦਾ ਤੇ ਫਿਰ ਤੇ ਜਿੰਨੀ ਮਰਜ਼ੀ ਫਿਰ ਭਾਵੇਂ ਸਵਾ, ਹਾਂ, ਫਿਰ ਤਾਂ ਭਾਵੇਂ 1.25 ਲੱਖ ਹੀ ਦੇ ਦਿੰਦੇ।
ਤੇ ਉਹ ਸੱਜਰਾਂ ਦੇ ਭਾਅ ਫਿਰ ਤਾਂ ਚਲੋ ਆਪ ਸੱਜਰ ਆਇਆ ਤਾਂ ਸੱਜਰ ਹੀ ਆ, ਚਲੋ ਬੱਚੇ ਦੀ ਗੱਲ ਹੋਰ ਹੋ ਜਾਂਦੀ ਹੈ। ਪਸ਼ੂ ਖੁਸ਼ ਹੋ ਕੇ ਮਿਲਦਾ ਮੁਲਦਾ ਵੀ ਰਹਿੰਦਾ ਨਾਲੇ।
ਹਾਂ, ਹੁਣ ਤੇ ਡੰਗ ਨੂੰ ਆ ਜਾਊਗੀ ਰੋਗ ਤੇ ਬੱਚੇ ਦਾ ਕਰਕੇ ਹੁਣ ਘਟਣੇ ਆ।
ਹਾਂ ਹਾਂ ਆ
ਹੁਣ ਸਾਰਾ ਛੱਡ ਕੇ ਤੇ ਲੱਖ ਦੀ ਦੇ ਦਈਏ।
ਲੱਖ ਦੀ।
ਹਾਂ,
ਕੁਲਦੀਪ ਸਿੰਘ, ਲੱਖ ਵੀ ਬੜਾ ਜ਼ਿਆਦਾ ਹੀ, ਕੋਈ ਸਹੀ ਜੀ ਗੱਲ ਕਰ ਦਈਏ, ਭਾਵੇਂ ਤੈਨੂੰ ਕਸਰ ਹੀ ਲੱਗੇ ਪਰ ਕਰ ਦਈਏ ਜਾਇਜ਼।
ਕਸਰ ਤੇ ਫਿਰ ਲੱਗਣੀ ਨਹੀਂ, ਤੈਨੂੰ ਵੀ ਪਤਾ ਉਦਾਂ ਝੋਟੀ ਇਹਨੇ ਦੀ ਆਉਂਦੀ ਨਹੀਂ ਇਸ ਤਰ੍ਹਾਂ ਦੀ।
ਹਾਂ ਨਹੀਂ, ਮੈਂ ਤੇਰੀ ਗੱਲ ਨਾਲ ਸਹਿਮਤ ਹਾਂ, ਪਰ
ਚੱਲ ਛੱਡ ਜਾਂਗੇ ਦੋ, ਬਾਕੀ ਮਾਨਤਾਨ ਕਰ ਦਾਂਗੇ ਇੱਥੇ ਆਊਗਾ।
98 98 ਦੀ।
ਹਾਂ, ਗੱਲ ਤੇ ਸਾਰੀ ਬੱਚੇ ਦੀ ਆ, ਬਾਕੀ ਤੇ ਉਦਾਂ ਚੱਕਰ ਕੋਈ ਨਹੀਂ।
ਠੀਕ ਹੈ। ਉਹ ਚਲੋ ਉਦਾਂ ਤਾਂ ਦੱਸ ਹੀ ਦਿੱਤੀ ਆ ਮੈਲਾ ਵੈਸੇ ਦੋਸਤੋ ਤੁਸੀਂ ਵੇਖ ਹੀ ਲਓ, ਠੀਕ ਆ ਜੀ।
ਹਾਂ ਹੂੰ ਹੂੰ
ਆ ਪੂਛ ਤੇ ਤੁਸੀਂ ਚੈੱਕ ਕਰ ਲਓ, ਮੈਲਾ ਮੂਲਾ ਉਸੇ ਤਰ੍ਹਾਂ ਤੁਹਾਨੂੰ ਦਿਖਾਈ ਦਊਗਾ ਵੀ ਉਹ ਕੱਲੀ ਕਹਿਣ ਵਾਲੀ ਗੱਲ ਨਹੀਂ। ਆਪੇ ਦੋਸਤੋ ਲੱਖੋਂ ਦੋ ਦੀ, ਲੱਖੋਂ ਬਿਲਕੁਲ ਦੋ ਘੱਟ 98 ਦੀ ਜਿਹੜੀ ਕੁਲਦੀਪ ਆਂਦਾ ਵੀ ਇਹ ਦੇ ਦਾਂਗੇ।
ਹੂੰ
ਮੱਝ ਚੰਗੀ ਪਲੀ ਸੰਭੀ ਆ, ਰਾਜੀ ਆ, ਚੋ ਚਵਾ ਕੇ ਆਪਣੀ ਤਸੱਲੀ ਕਰ ਲਿਓ। ਅੱਗੇ ਕੁਲਦੀਪ ਇੱਧਰ ਆ ਗਈ ਵੱਛੀ ਆਪਣੇ ਕੋਲ ਸਿੰਗਾਂ ਵਾਲੀ, ਬੇਸ਼ੱਕ ਕੀ ਡਿਟੇਲ ਦੀ?
ਹਾਂ, ਸੂਈ ਆ, 15 20 ਦਿਨਾਂ ਦੀ ਸੂਈ ਹੋਊਗੀ।
ਝੁੰਗੀ। ਲਓ ਜੀ, ਝੁੰਗੀ ਆ ਗਈ ਆ 15 ਦਿਨਾਂ ਦੀ,
ਹਾਂ ਹਾਂ, 15 ਤੋਂ 20 ਦਿਨ ਲਾ ਲੈ ਆ ਬੱਚਾ।
ਬੱਚਾ ਮਗਰ ਵੱਛੀ।
ਹਾਂ, ਬੱਚਾ।
ਲਓ ਜੀ, ਆਹ ਮਗਰ ਬੱਚਾ, ਠੀਕ ਆ ਜੀ। ਸਾਹੀਵਾਲ ਕ੍ਰੋਸ ਅੰਗ ਦੇ ਵਿੱਚ ਵੈੜ ਤੁਹਾਨੂੰ ਦਿਖਾਉਣੇ ਆਪਾਂ। ਝੁੰਗੀ ਆ ਤੇ ਸੂਈ ਨੂੰ 15 ਕੁ ਦਿਨ ਦਾ ਸਮਾਂ ਹੋ ਗਿਆ।
ਆ 15 20 ਦਿਨ ਹੋ ਗਏ।
ਤੇ ਦੁੱਧ ਦੇ ਥੱਲੇ ਕੁਲਦੀਪ ਹੁਣ ਕਿੰਨਾ?
8 ਕਿਲੋ ਹੋਊਗਾ।
8 ਕਿਲੋ।
ਹਾਂ,
ਲਓ ਜੀ, 8 ਕਿਲੋ ਦੁੱਧ ਇਸ ਵੱਛੀ ਦੇ ਥੱਲੇ ਆ। ਇਹਨੂੰ ਮਾੜਾ ਹਿਲਾ ਕੇ ਦਿਖਾ ਦਈਏ। ਲਵੀ ਵੱਛੀ ਹੈ, ਪਹਿਲਾਂ ਨਹੀਂ ਇਹ?
ਲਾ ਲਓ ਪਹਿਲਣ।
ਲਓ ਜੀ, ਪਹਿਲਾ ਸੂਆ।
ਹੂੰ
ਸੋ ਪਹਿਲਾ ਸੂਆ ਵੱਛੀ ਆ, ਠੀਕ ਆ ਜੀ। 8 ਕਿਲੋ ਦੁੱਧ ਆ ਤੇ ਥੋੜੇ ਕਈ ਵੀਰਾਂ ਨੇ ਖਰਚੇ ਕਰਨੇ ਹੁੰਦੇ ਪੈਸੇ ਪੂਸੇ, ਠੀਕ ਆ ਜੀ। ਉਸ ਹਿਸਾਬ ਨਾਲ ਤੁਸੀਂ ਵਿਉਂਤ ਲਾ ਲਿਓ, ਠੀਕ ਆ ਜੀ। ਲੰਬਾ ਥਣ ਆ, ਵੈਸੇ ਹੱਥੀ ਮੁੱਠੀ ਦੇ ਵਿੱਚ ਆਉਣ ਵਾਲਾ ਥਣ, ਕੋਈ ਛੋਟਾ ਥਣ ਨਹੀਂ ਆ, ਦੇਖੋ ਜੀ।
ਹਾਂ, ਬਾਕੀ ਪੱਧਰੀ ਆ ਟੋਕਰੀ, ਪੱਠੇ ਖਾ ਕੇ ਤੇ ਚੱਲ।
ਬਸ ਬਸ।
ਨਾਲੇ ਨਾਲ ਦੁੱਧ ਵੀ ਥੋੜਾ ਮੋਟਾ ਆ ਜਾਂਦਾ
ਲਓ ਜੀ,
ਤੇਰਾ ਬੱਚਾ।
ਆਹ ਦੇਖੋ ਜੀ, ਠੀਕ ਆ ਜੀ। ਸੋ 8 ਕਿਲੋ ਦੁੱਧ ਇਹਦੇ ਥੱਲੇ ਹੁਣ ਜਿਹੜਾ ਹਾਜ਼ਰ ਆ, ਠੀਕ ਆ ਜੀ। ਅੱਜ ਦਿਨਾਂ ਦੀ ਵੀ ਗੱਲ ਕਰ ਲਈਏ ਕੁਲਦੀਪ, 10 ਕੁ ਦਿਨ ਦੱਸੇ ਆ, 15 ਤੋਂ 20 ਕੁ ਦਿਨ, ਠੀਕ ਆ।
ਨਹੀਂ, 15 ਤੋਂ 20। ਹਾਂ,
ਲਿਆਓ ਮੋੜ ਦੋ ਬਈ। ਸੋ 15-20 ਦਿਨਾਂ ਦੀ ਇਹ ਸੂਈ ਆ, ਠੀਕ ਆ ਜੀ। 8 ਕਿਲੋ ਦੁੱਧ, ਬੱਚਾ ਤੁਸੀਂ ਇਹ ਸਾਹਮਣੇ ਦੇਖ ਹੀ ਰਹੇ ਜੇ, ਮੇਲ ਕਾਫ ਆ ਮਗਰ।
ਚੋਣ ਚੂਣ ਠੰਡੀ ਆ।
ਹਾਂ ਲਓ ਜੀ, ਠੀਕ ਆ ਜੀ। ਸੋ ਹਾਈਟ ਦਰਮਿਆਨੀ ਦੇ ਵਿੱਚ ਆ, ਬਾਕੀ ਭਾਅ ਪੜਤੇ ਦੇ ਵਿੱਚ ਵੀ ਬਿਲਕੁਲ ਜਾਇਜ਼ ਮਿਲ ਜੂਗੀ ਤੁਹਾਨੂੰ, ਠੀਕ ਆ।
ਬੱਚਾ ਭਾਵੇਂ ਉਹ ਉੱਥੇ ਬੰਦ, ਉਧਰ ਬੰਦ ਬੱਚਾ, ਬੱਚਾ ਉਹ ਬੰਦ ਖੁਰਲੀ ਦੇ, ਖੁਰਲੀ ਦੇ ਬੰਨਿਆ ਬੱਚਾ।
ਬਿਲਕੁਲ ਸੂਤਰ ਜਿਹਾ ਰੇਟ ਰਹੂਗਾ ਤੇ ਜਾਇਜ਼ ਰੇਟ ਦੇ ਵਿੱਚ ਮਿਲ ਜੂਗੀ। ਆਹ ਥਣ ਦੇ ਵਿੱਚ ਇੱਕ ਵਾਰੀ ਤੁਹਾਨੂੰ ਆਪਾਂ ਥੋੜਾ ਲਾਗਿਓਂ ਦਿਖਾ ਦਈਏ।
ਲੈ
ਠੀਕ ਆ। ਅੱਛਾ ਕੁਲਦੀਪ, ਇਹਦਾ ਮੁੱਲ ਵੀਰੇ ਦੱਸ ਕੀ ਕਰਦਾ?
ਮੁੱਲ ਤੇ ਭਾਵੇਂ 25 ਕਰ ਲਈਏ, 23 ਦੀ ਦੇ ਦਈਏ।
ਹਾਂ, 23,000 ਦੀ,
ਹਾਂ, 500 ਛੱਡ ਦਾਂਗੇ, 22.5 ਦੇ ਦਾਂਗੇ।
22.5 ਦੀ।
ਹਾਂ
ਲਓ ਵੀ 22,500 ਦੀ ਇਹ ਤੁਹਾਨੂੰ ਮਿਲ ਜੂਗੀ, ਠੀਕ ਆ ਜੀ।
ਹਾਂ
ਤੇ ਆਹ ਵੱਛੀ ਆ, ਬਾਕੀ ਥਣ ਥੁਣ ਤੁਹਾਨੂੰ ਇੱਕ ਵਾਰੀ ਪ੍ਰੋਪਰ ਆਪਾਂ ਦਿਖਾ ਦਿੱਤੇ ਆ। ਸੋ ਚਾਰੇ ਥਾਣਾ ਲੰਬਾ ਥਾਣਾ, 8 ਕਿਲੋ ਧਾਰਾਂ ਇਹਦੇ ਥੱਲੇ ਇਸ ਵਕਤ ਮੌਜੂਦ ਆ, ਠੀਕ ਆ ਜੀ।
ਹਾਂ, ਉਹਦਾ ਜੇ ਇੱਥੇ ਵੀ ਆਏਗਾ 8000, ਜੇ ਕੋਈ ਉਦਾਂ ਮੰਗਾਊ ਫਿਰ 7 ਦੀ ਗਾਰੰਟੀ ਦਾ।
ਠੀਕ ਆ ਵੀਰੇ।
ਹਾਂ,
ਲਓ ਵੀ ਇਹ ਗੱਲਬਾਤ ਆ, ਠੀਕ ਆ। ਇੱਧਰ ਇੱਕ ਜਰਸੀ ਬਰੀਡ ਦੇ ਵਿੱਚ ਵੈੜ ਤੁਹਾਨੂੰ ਦਿਖਾ ਦਿੰਨੇ ਆ। ਇਹ ਗੱਭਣ ਆ, ਟੁੱਕੀ ਆ, ਠੀਕ ਆ ਜੀ। ਤੇ ਇਹ ਕੁਲਦੀਪ ਕਿੰਨੇ ਕੁ ਦਿਨ ਅੱਜ ਲੈਂਦੀ ਆ?
ਇਹ ਵੇਖੋ 15 ਤੋਂ 20 ਦਿਨ ਲੈ ਜਾਊਗੀ।
15-20 ਦਿਨ।
ਹਾਂ,
ਠੀਕ ਆ ਜੀ। ਸੂਬਿਆਂ 'ਚ ਕਿੰਨਵਾਂ ਫਿਰ ਸੂ ਰਹੀ ਅੱਗੇ?
ਸੂਆ ਵਾਲਿਆਂ ਦੇ ਦੂਜਾ ਹੀ ਆ।
ਦੂਜਾ ਤੀਜਾ ਮੰਨ ਕੇ ਲੈ ਜੇ ਕੋਈ।
ਹਾਂ, ਥੋੜੀ ਜਿਹੀ ਲਿੱਸੀ ਆ ਨਾ, ਬਾਕੀ ਹੈ ਚੰਗੀ।
ਲਓ ਜੀ। ਹਾਂ, ਬਾਕੀ ਮੂੰਹ ਮੱਥੇ ਦੀ ਚੰਗੀ ਨਸਲ ਬਰੀਡ ਬੜੀ ਆ।
ਹਾਂ ਹਾਂ, ਮੂੰਹ ਅੱਛਾ।
ਲਓ ਜੀ, 15 ਲੈ ਜੇ, 20 ਲੈ ਜੇ, 18 ਲੈ ਜੇ, ਦਿਨ ਇੱਥੇ ਕੇ ਕੱਢਦੀ ਆ। ਦੂਜਾ ਸੂਆ ਚਾਹੇ ਕੋਈ ਤੀਜਾ ਮੰਨ ਕੇ ਤੁਸੀਂ ਸੌਦਾ ਕਰ ਲਿਓ, ਠੀਕ ਆ। ਤੇ ਥੋੜੀ ਜੀ ਲੱਸੇਪਣ ਦੇ ਵਿੱਚ ਜ਼ਰੂਰ ਹੈਗੀ ਆ, ਕਈ ਵਾਰ ਥੋੜੀ ਜਿਹੀ ਨਾਰਮਲ ਰੁੱਖੀ ਸਾਂਭ ਸੰਭਾਲ ਦੇ ਵਿੱਚੋਂ ਪਸ਼ੂ ਨਿਕਲ ਆਉਂਦੇ ਆ।
ਹਾਂ,
ਤੇ ਥਣਾ ਥੁਣਾ ਦੀ ਵੈਸੇ ਸਾਫ ਆ, ਚਾਰ ਥਣ, ਕੋਈ ਫੋੜ ਛਾਂਟ ਨਹੀਂ ਗੀ।
ਥਣ ਥੂਣ ਦੇ ਸਾਫ ਆ, ਬਾਕੀ ਹੈ ਚੰਗੀ ਆ, ਲੱਤ ਹੋਣੀ ਆ, ਵੇ ਤੂੰ ਝਰਦੀ ਆ।
ਆਹ ਦੇਖੋ। ਹਾਂ ਠੀਕ ਹੈ ਜੀ। ਸੋ ਆਹ ਮੂੰਹ ਮੱਥੇ ਵਾਲੀ ਸਾਈਡ ਤੋਂ ਤੇ ਜਰਸੀ ਵੈੜਾਂ, ਠੀਕ ਆ। ਕਾਫੀ ਵੀਰ ਡਿਮਾਂਡ ਰੱਖਦੇ, ਸ਼ੌਂਕ ਰੱਖਦੇ ਆ ਜਰਸੀ ਵੈੜਾਂ ਖਰੀਦਣ ਦਾ। ਤੇ ਥੋੜੀ ਜਿਹੀ ਅੱਗੇ ਕੋਈ ਚੰਗੀ ਸਾਂਭ ਸੰਭਾਲਾ ਭਰਾ ਲੈ ਗਿਆ, ਠੀਕ ਆ ਜੀ, ਬਣ ਸਰ ਜਾਊਗੀ ਅੱਗੇ। ਤੇ ਟੁੱਕੀ ਆ, ਠੀਕ ਆ ਜੀ। 15 ਲੈ ਜੇ, 12 ਲੈ ਜੇ, ਇੱਥੇ ਕੁ ਦਿਨ ਕੱਢਦੀ ਆ।
ਆ ਇੱਥੇ ਖੜੂਗੀ।
ਕੱਚੀ ਆ, ਕੋਈ 15 ਤੋਂ 20 ਕੁ ਦਿਨ ਦਾ ਵੀ ਐਸਟੀਮੇਟ ਲਾ ਜੇ, 15-20 ਦਿਨਾਂ ਦੀ ਕੱਚੀ ਆ।
ਹਾਂ, 15-20 ਦਿਨਾਂ ਦੀ ਕੱਚੀ ਆ।
ਤੇ ਇਹ ਜਰਸੀ ਕਿੰਨੇ ਦੀ ਦੇ ਰਿਹਾ ਕੁਲਦੀਪ?
ਮੁੱਲ ਤੇ 30, 27,000 ਦੇ ਦਾਂਗੇ।
ਹਾਂ, 27,000 ਦੀ।
ਹਾਂ,
ਠੀਕ ਆ ਜੀ। ਹੋਰ ਮੌਕੇ ਤੇ ਥੋੜਾ ਬਹੁਤਾ।
ਹੋਰ ਛੱਡ ਦਾਂਗੇ, ਕੋਈ ਨਹੀਂ।
ਠੀਕ ਆ ਜੀ। ਲਓ ਜੀ, ਕੋਈ 500 ਰੁਪਏ ਹੋਰ ਵਿੱਚੋਂ ਛੱਡੇ ਜਾਊਗਾ, 26.5 ਦੀ।
ਹਾਂ, 500 ਛੱਡ ਦਾਂਗੇ, 26.5 ਦੇ ਦਾਂਗੇ। ਹਾਂਜੀ, ਉਹਦਾ ਇਹ ਤਿਆਰ ਹੋਵੇ ਤੇ ਭਾਵੇਂ 35 ਦੀ ਵਿਕ ਜੇ।
ਠੀਕ ਆ ਜੀ, ਜਰਸੀ ਬਰੀਡ। ਬਿਲਕੁਲ ਜੀ, ਬਿਲਕੁਲ।
ਹਾਂ
ਠੀਕ ਆ। ਅੱਗੇ ਜਿਹੜੀ ਆਪਣੇ ਕੋਲ ਆ ਇੱਕ ਕ੍ਰੋਸ ਬੈਡ ਖੜੀ ਆ, ਇਹ ਵੀ ਗੱਭਣ ਹੀ ਆ ਨਾ।
ਹਾਂਜੀ, ਇਹ ਵੀ ਗੱਭਣੀ ਆ,
ਇਹਦਾ ਸਮਾਂ ਵੀ ਤਕਰੀਬਨ ਇੰਨਾ ਕੀ ਮੈਨੂੰ ਲੱਗਦਾ ਤੇ 15 ਦਿਨ ਤਾਂ ਘੱਟੋ ਘੱਟ ਕਿਤੇ ਗਏ ਨਹੀਂਗੇ।
ਇੰਨਾ ਹੀ 10-15 ਖੜੂਗੀ। ਹਾਂ, ਬਾਕੀ ਅਜੀ ਠੰਡੀ ਸੀ।
ਲਓ ਵੀ ਕੱਚੀ ਆ ਦੋਸਤੋ, 15 ਕੁ ਦਿਨਾਂ ਦੀ ਇਹ ਵੀ। ਅੱਜ ਮੇਰਾ ਵੀਰ ਕੋਈ ਸਾਂਭਣ ਵਾਸਤੇ ਲੈ ਗਿਆ, ਠੀਕ ਆ ਜੀ, ਕੋਈ 10 15 15 ਦਿਨਾਂ ਤੱਕ ਸੂ ਪੈਣਗੀਆਂ ਤੇ ਅੱਜ ਤੁਹਾਨੂੰ ਰੇਟ ਬੜੇ ਜਾਇਜ਼ ਵਿੱਚ ਮਿਲ ਜੂਗੇ ਪਸ਼ੂ।
ਹੂੰ,
ਤਾਂ ਦੁੱਧ ਗਰਮ ਵਾਲੀਆਂ ਨੇ, ਤੁਹਾਨੂੰ ਪਤਾ ਹੀ ਹੈ, ਸੂਆ ਬਿਲਕੁਲ ਸਾਲ ਭਰ ਪਿਆਈ ਜਾਣਾ। ਤੇ ਸੂਇਆਂ ਦੇ ਵਿੱਚ ਵੀ ਕੋਈ ਤੀਜਾ ਮੰਨ ਲੇਗਾ, ਆਪਦੀ ਸਮਝ ਵੇਖ ਲੈ ਹੈ।
ਘਰ ਵਾਲੇ ਦੂਜੇ ਜਾਂਦੇ ਉਦਾਂ, ਆਂਦੇ ਦੂਜਾ ਸੂਆ।
ਹਾਂ, ਘਰ ਵਾਲੇ ਤਾਂ ਦੂਜਾ ਨਹੀਂ ਟੱਪਦੇ।
ਆਪਣਾ ਆਪਾਂ ਵੀ ਦੂਜੇ ਦੇ ਟੱਪਦੇ, ਉਹ ਵੀ ਨੀ ਟੱਪਦੇ ਦੂਜੇ ਨੂੰ ਨਾ ਆਪਾਂ ਵੀ।
ਆਹੋ, ਉਹ ਵੀ ਨੇ ਦੂਜੇ ਤੋਂ ਉਹਨਾਂ ਨੇ ਵੀ ਨਿਆਂ ਦੇਣਾਗਾ। ਲਓ ਵੀ ਆਪਦੀ ਸਮਝ ਵੇਖ ਲਿਓ, ਠੀਕ ਆ ਜੀ। ਤੀਜਾ ਮੰਨ ਕੇ ਸੌਦਾ ਕਰ ਲੇ ਕੋਈ ਭਰਾ, ਦੂਜਾ ਸਮਝ ਲੇ। 15 ਕੁ ਦਿਨ, 15 17 15 ਕੁ ਦਿਨ ਹਜੇ ਤੇ ਪੈਂਡਿੰਗ ਆ, ਕੱਚੀ ਆ 15 ਕੁ ਦਿਨਾਂ ਦੀ।
ਹਾਂ,
ਤੁਹਾਨੂੰ ਖੋਲ ਕੇ ਤੋਰ ਦਿੰਨੇ ਆਪਾਂ, ਦਿਖਾ ਦਿੰਨੇ ਆ। ਬਾਕੀ ਨੀਰਾ ਨੂਰਾ ਇੱਕੋ ਜਿਹਾ ਟਿੱਪਣ ਟੁੱਪਣ ਚਾਰੇ ਥਾਣਾ ਦਾ ਵੀਰ।
ਓਕੇ ਓਕੇ, ਭਾਵੇਂ ਤਪਾ ਹੀ ਦੇਣੇ ਤੈਨੂੰ।
ਠੀਕ ਆ ਬਈ।
ਸਵੇਰੇ ਹੀ ਆਈ ਆ ਟੱਪੀ।
ਲੈ ਵੀ ਠੀਕ ਆ ਜੀ।
ਆਵੇ।
ਆਹ ਤੁਸੀਂ ਵੇਖੋ। ਸੋ ਆਹ ਇੱਕ ਬਹਿਣੀ ਵਾਲਾ ਅਗਲਾ, ਇਹ ਮਗਰਲਾ ਥਣ ਆ ਬਹਿਣੀ ਵਾਲਾ, ਠੀਕ ਆ ਜੀ। ਆਹ ਦੇਖੋ, ਸੋ ਇੱਕ ਬਹਿਣੀ ਵਾਲਾ ਜਿਹੜਾ ਇਹ ਮਗਰਲਾ ਥਣ ਜੀ।
ਹਾਂ।
ਇੱਕੋ ਜਿਹਾ ਨੀਰਾ, ਇੱਕੋ ਜਿਹਾ ਰੰਗ ਕਲਰ, ਠੀਕ ਆ ਜੀ, ਇੱਕੋ ਜਿਹਾ ਤੇਪਾ। ਆਹ ਲਓ ਜੀ, ਠੀਕ ਹੈ ਜੀ, ਠੀਕ ਹੈ। ਲੈ ਵੀਰ ਕੁਲਦੀਪ, ਤੋਰ ਦੇ ਇਹਨੂੰ ਵੀ, ਠੀਕ ਹੈ। ਸੋ ਬਾਕੀ ਅੱਜ ਬਿਲਕੁਲ ਜਾਇਜ਼ ਰੇਟ ਆ, ਠੀਕ ਆ ਜੀ। ਚਲੋ ਕੋਈ ਤਿਆਰੀ ਦੇ ਪਸ਼ੂਆਂ ਦਾ ਰੇਟ ਥੋੜਾ ਜਿਹਾ ਹੋਰ ਐਡਵਾਂਸ ਹੋ ਜਾਂਦਾ, ਪਰ ਅੱਜ ਜਿਹੜੇ ਬਿਲਕੁਲ ਜਾਇਜ਼ ਮਿਲ ਜਾਣਗੇ ਤੁਹਾਨੂੰ।
ਆ ਜਾ ਜਾ।
ਲਓ ਵੀ ਭਰਾਵੋ, ਠੀਕ ਆ ਜੀ। ਸੋ ਨਾਲ ਦੀ ਨਾਲ ਹੀ ਆਪਾਂ ਤਿੱਪ ਕੇ ਤੁਹਾਨੂੰ ਦਿਖਾ ਦਿੱਤੀ ਆ ਚਾਰੇ ਥਣਾਂ ਦੀ।
ਬਾਕੀ ਥਣ ਥੁਣ ਚੰਗਾ।
ਸੋ ਸੂਆ ਮੇਰਾ ਭਰਾ ਕੋਈ ਤੀਜਾ ਮੰਨ ਕੇ ਆਪਦੀ ਸਮਝ ਵੇਖ ਕੇ ਸੌਦਾ ਕਰ ਲਵੇ।
ਹਾਂ,
ਥਣ ਥੁਣ ਬਹੁਤ ਵਧੀਆ, ਹੱਥੀ ਮੁੱਠੀ ਵਾਲਾ ਥਣ। ਬਾਕੀ ਲੇਵਾ ਲੂਵਾ ਕਰਮਾਂ ਵਾਲੀ ਜਦੋਂ ਆਵਾਂ ਧਾਵਾਂ ਤੇ ਆ ਗਈ ਤੇ ਬਣਾ ਲੂਗੀ, ਜਿੰਨਾ ਕੁ ਦੋਸਤਾਂ ਨੇ ਖਿੱਚ ਕੇ ਬਣਾਉਣਾ ਤੇ ਕਸਰ ਨਹੀਂ ਕੋਈ ਛੱਡਦੀ ਕਰਮਾਂ ਵਾਲੀ, ਠੀਕ ਆ।
14 15 ਤੋਂ ਨਹੀਂ ਮਰਦੀ ਸਾ ਓਏ, 14 15 ਤੋਂ ਨਹੀਂ ਕਰਦੀ ਉਹਦੀ ਦਊਗੀ।
ਹੈ ਨਹੀਂ ਆਹੋ, ਇਹਨਾਂ ਤੋਂ ਤੁਹਾਨੂੰ ਵਜਨ ਵੁਜਨ ਤਾਂ ਚਲੋ ਜਿੰਨਾ ਕੁ ਹੈਗਾ ਸਾਹਮਣੇ ਹੀ ਆਪਣੇ।
ਹਾਂ, ਇਹ ਨਾ ਦਊਗੀ।
ਤੇ ਲੈ ਵੀ ਕੁਲਦੀਪ, ਇਹਦਾ ਰੇਟ ਕੀ ਰਹੂਗਾ ਵੀਰ, ਦੇਵਾਂਗੇ ਕਿੰਨੀ ਤੇ ਆਪਾਂ ਹੁਣ?
ਰੇਟ ਤੇ ਭਾਵੇਂ 40 42 ਮੰਗ ਲਈਏ, ਦੋ ਛੱਡ ਦਾਂਗੇ।
40 ਚੋਂ ਹੋਰ ਕੋਈ ਗੁੰਜਾਇਸ਼ ਹੋਰ ਕੱਢ ਦਈਏ ਵਿੱਚੋਂ?
ਹਾਂ, 40 ਚੋਂ ਹੋਰ ਹਜ਼ਾਰ ਛੱਡ ਦਾਂਗੇ, 37 ਦੇ ਦਾਂਗੇ।
37 37 ਦੀ, 37 ਦੀ
ਉਹਨਾਂ ਦੇ ਤਿਆਰ ਹੋਈ ਤੇ ਵੈਸੇ ਭਾਵੇਂ 45 ਦੀ ਵੇਚ ਲਈਏ।
ਯਾ ਆ ਤੇ ਬਾਹਰ ਤੁਰ ਤੁਰ ਫਿਰ ਕੇ ਮਾਲ ਖਰੀਦ ਕੇ ਤੇ ਲੱਭਦਾ ਵੀ ਕਿੱਥੇ ਕਿਤੇ 37 35,000 ਆ ਵੀ 37,000 ਦੀ ਵੈੜ ਮਿਲ ਜੂਗੀ, ਠੀਕ ਆ ਜੀ।
ਹਾਂ, ਬਸ ਬਸ, ਉਹ ਤੇ ਗੱਲ ਆ।
ਕੋਈ 10 15 15 ਦਿਨ ਸਾਂਭਣ ਦੀ ਲੋੜ ਆ ਭਰਾਵਾਂ ਨੂੰ, ਠੀਕ ਆ।
ਬਾਕੀ ਹੈਗੀ ਸਾਰੀ ਚੰਗੀ।
ਸੂਸ ਵਾ ਕੇ ਕਰਮ ਵਾਲੀ ਨੇ ਦੁੱਧ ਹੀ ਦੇਣਾ ਤੇ ਜ਼ਿਆਦਾ ਨਹੀਂ ਕੋਈ 13 14 14 ਲੀਟਰ ਤੱਕ ਆਂਦਾ ਕੁਛ ਨਹੀਂਗਾ ਇਹਨੂੰ। ਬਾਕੀ ਪਤਾ ਨਹੀਂਗਾ ਪਸ਼ੂ ਦਾ, ਠੀਕ ਆ ਜੀ।
ਘਰ ਵਾਲੇ ਨੇ 14 15 ਕਿਲੋ ਚੋਇਆ ਪਹਿਲਾਂ ਥੱਲੇ ਹੀ,
ਪਤਾ ਨਹੀਂ ਨਾ ਕੋਈ ਲੱਗਦਾ ਹੈਗਾ, ਭਰਿਆ ਭਾਂਡਾ।
ਤੇ ਗਾੜੀ ਜਿਹਨੇ ਚੋਣਾ ਸੇਵਾ ਨਾਲ ਚੋਣਾ, ਆਪਾਂ ਗਾਰੰਟੀ ਕੋਈ ਨਹੀਂ ਦਿੰਦੇ।
ਬਸ ਬਸ, ਬਿਲਕੁਲ ਜੀ ਬਿਲਕੁਲ।
ਹਾਂ, ਜਿਹੜੀ ਗੱਭਣ ਆ
ਲਓ ਵੀ ਇਹ ਅੱਜ ਪਸ਼ੂ ਆ ਟੋਟਲ 5, ਠੀਕ ਆ ਜੀ, ਜਿਨ੍ਹਾਂ ਦੇ ਵਿੱਚੋਂ ਦੋ ਤੁਹਾਨੂੰ ਆਪਾਂ ਗੱਭਣ, ਕੋਈ ਕੱਚੀਆਂ 15 15 18 18 ਦਿਨਾਂ ਦੀਆਂ ਇਹ ਵਹਿੜਾਂ ਦਿਖਾਈਆਂ ਨੇ। ਤੇ ਅੱਜ ਰੇਟ ਭਾਅ ਤੁਹਾਨੂੰ ਬੜੇ ਜਾਇਜ਼ ਵਿੱਚ ਮਿਲ ਜੂਗੀ।
ਲੈ ਝੜਦੀ ਆ।
ਇੱਕ ਝੁੰਗੀ ਦਿਖਾਈ ਆਪਾਂ ਜਿਹੜੀ ਤੁਹਾਨੂੰ 8 ਕਿਲੋ ਦੁੱਧ ਤੇ ਚੱਲਣ ਡਈ ਆ, ਸਾਰਾ ਮੁੱਲ 22,500 ਸੀ ਦਾ, 22,500 ਦੇ ਵਿੱਚ।
ਹਾਂ, ਸਾਢੇ ਬਾਈ।
ਤੇ ਇੱਧਰ ਜਿਹੜੀਆਂ ਦੋ ਮੱਝਾਂ ਦਿਖਾਈਆਂ, ਇੱਕ ਬਗੈਰ ਬੱਚੇ ਤੋਂ, ਠੀਕ ਆ ਜੀ, ਜਿਹੜੀ ਤਕਰੀਬਨ ਸੱਜਰ ਹੀ ਸੂਈ ਆ ਤੇ ਬੱਚਾ ਦਾ ਐਕਸਪਾਇਰ ਹੋ ਗਿਆ ਸੀਗਾ। ਤੇ ਇੱਕ ਇੱਧਰ ਤੋਕੜ ਗੱਬਣਾ ਫੁੱਲ ਵੱਡੇ ਕੱਦ ਬੁੱਤ ਦੇ ਵਿੱਚ, ਠੀਕ ਆ ਜੀ। ਇਹ ਵੀ ਬੜੇ ਭਾਅ ਭਰਤੇ ਦੇ ਵਿੱਚ ਤੁਹਾਨੂੰ ਜਾਇਜ਼ ਮਿਲ ਜੂਗੀ। 5 ਮਹੀਨੇ ਗੱਭਣ ਤੇ 5 ਕਿਲੋ ਦੁੱਧ। ਸੋ ਇਹ ਅੱਜ ਨਗ ਨੇ 5, ਠੀਕ ਆ ਜੀ। ਬਾਕੀ ਇੱਥੇ ਮੇਰਾ ਭਰਾ ਆਣ ਕੇ ਤੁਸੀਂ ਤਸੱਲੀ ਕਰ ਲਿਓ। ਬੁਰਜ ਨੱਥੂ ਕੇ ਪਿੰਡ ਆ ਤੇ ਨੰਬਰ ਕੁਲਦੀਪ ਆਪਦੇ ਕਰਦੇ ਸਾਂਝੇ ਵੀਰੇ।
ਨੰਬਰ 9465533237, ਪਿੰਡ ਬੁਰਜ ਨੱਥੂ ਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ। ਠੀਕ ਆ, ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।